ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਹੋ ਸਾਰੇ ਠੀਕ ਹੋ ਬਾਈ? ਅੱਜ ਨਾ ਬਾਈ ਇੱਕ ਵੀਰ ਦਾ ਹੁਸ਼ਿਆਰਪੁਰ ਕੰਨੀਓਂ ਫੋਨ ਆਇਆ। ਥੋੜ੍ਹੀ ਜਿਹੀ ਗੱਲ ਦੱਸਦਾ ਜੋ ਮੇਰੇ ਨਾਲ ਬੀਤੀਆਂ ਸੀ ਪਹਿਲਾਂ ਗੱਲਾਂ, ਤਾਂ ਦੱਸ ਰਿਹਾ ਮੈਂ। ਬਾਈ ਕਹਿੰਦਾ, ਬਾਈ ਕੰਮ ਸਟਾਰਟ ਕਰਨਾ, 10-12 ਬੱਕਰੀਆਂ ਤੋਂ ਕੰਮ ਸਟਾਰਟ ਕਰਨਾ। ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਕਰ ਲਓ, ਜਿਵੇਂ ਤੁਹਾਡਾ ਵੀ ਹੱਥ ਸਰਦਾ ਉਵੇਂ ਕੰਮ ਕਰ ਲਓ, 10 ਤੋਂ ਕਰ ਲਓ, ਪੰਜਾਂ ਚੋਂ ਕਰ ਲਓ, ਦੋਵਾਂ ਤੋਂ ਕਰ ਲਓ, ਜਿਵੇਂ ਤੁਹਾਡਾ ਜੀ ਕਰਦਾ ਗਾ ਉਵੇਂ ਕੰਮ ਸਟਾਰਟ ਕਰ ਲਓ। ਤੇ ਕਹਿੰਦਾ ਬਾਈ ਚਲੋ ਠੀਕ ਆ, ਬੱਕਰੀਆਂ ਲੈ ਲਾਂਗੇ ਜਾਂ ਤੁਸੀਂ ਦਵਾ ਦਿਓ, ਐਂ ਜਾਓ। ਮੈਂ ਕਿਹਾ ਚਲੋ ਵੀ ਗੱਲਬਾਤ ਹੁੰਦੀ ਰਹੀ। ਮੈਂ ਕਿਹਾ ਵੀ ਬੱਕਰੀਆਂ ਤਾਂ ਮੈਂ ਕਿਸੇ ਪਾਸੋਂ ਨਹੀਂ ਦਵਾਉਂਦਾ, ਮੁੜ ਕੇ ਗੱਲ ਹੋਰ ਹੋ ਜਾਂਦੀ ਹੈ, ਕੱਲ੍ਹ ਨੂੰ ਨੁਕਸਾਨ ਹੋ ਜੇ, ਤੂੰ ਹੁਣ ਤਾਂ ਇੱਜ਼ਤ ਮਾਣ ਕਰਦਾ, ਬਾਅਦ 'ਚ ਬਈ ਗਾਲਾਂ ਕੱਢੇਂਗਾ, ਤੇ ਘਾਟੇ ਵਾਧੇ ਕੰਮ 'ਚ ਹੁੰਦੇ ਹੀ ਰਹਿੰਦੇ ਨੇ। ਫਿਰ ਕਹਿੰਦਾ ਬਾਈ ਅਖੇ ਲੇਬਰ ਵਾਲਾ ਬੰਦਾ ਚਾਹੀਦਾ ਪੱਕਾ। ਮੈਂ ਕਿਹਾ ਬਾਈ ਤੂੰ ਐਂ ਕਰ, ਕੰਮ ਹੀ ਨਾ ਕਰ। ਜਦੋਂ ਬਾਈ ਕੰਮ ਸਟਾਰਟ ਕਰਨਾ, ਮੈਂ ਕਿਸੇ ਨੂੰ ਸਲਾਹ ਨਹੀਂ ਦਿੰਦਾ ਵੀ ਤੁਸੀਂ ਲੇਬਰ ਵਾਲਾ ਬੰਦਾ ਰੱਖੋ, ਕਿਸੇ ਵੀ ਬੰਦੇ ਨੂੰ ਸਲਾਹ ਨਹੀਂ ਦਿੰਦਾ ਲੇਬਰ ਵਾਲਾ। ਹਾਂ ਠੀਕ ਆ, ਤੁਸੀਂ ਖੇਤੀਬਾੜੀ ਕਰੀ ਜਾਂਦੇ, ਖੇਤ ਫਾਰਮ ਪਾਇਆ ਜਾਂ ਤੁਸੀਂ ਢਾਣੀ 'ਚ ਬੈਠੇ ਆ ਵੀ ਫੇਰ ਤੁਸੀਂ ਰੱਖੋ, ਪਲੱਸ ਆਪ ਨਾਲ ਰਹੋ ਹੀ ਰਹੋ। ਬੰਦਾ ਜੌਬ ਕਰਦਾ ਸੀ, ਮੈਂ ਕਿਹਾ ਬਾਈ ਦੇਖ ਤੂੰ ਜੌਬ ਕਰਦਾ, ਅੱਜ ਤੈਨੂੰ ਸੋਹਣਾ ਲੱਗਦਾ ਦੇਖ ਕੇ, ਦੂਜੇ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ, ਦੂਜੇ ਦੇ ਭਾਂਡੇ 'ਚ ਲਾ ਲਓ। ਮੈਂ ਕਿਹਾ ਅੱਜ ਤੈਨੂੰ ਸੋਹਣਾ ਲੱਗਦਾ, ਪਰ ਜਦੋਂ ਇਹ ਕੰਮ ਦੇ ਵਿੱਚ ਆਉਂਦੇ ਆ, ਇਹਦੇ ਘਾਟੇ ਵਾਧੇ ਜਰਨੇ ਪੈਂਦੇ ਨੇ, ਫੇਰ ਉਦੋਂ ਗੱਲ ਦਾ ਪਤਾ ਲੱਗਦਾ, ਅਸਲ ਨਿਚੋੜ ਉਦੋਂ ਨਿਕਲਦਾ ਵੀ ਆਪਾਂ ਨੂੰ ਕਮਾਈ ਕਿਵੇਂ ਆਉਂਦੀ ਹੈ। ਹੁਣ ਤਾਂ ਸਾਡੇ ਵਰਗੇ ਦੀਆਂ ਗੱਲਾਂ ਸੁਣ ਕੇ, ਵੱਡੀਆਂ ਸੁਣ ਕੇ, ਛੋਟੀਆਂ ਸੁਣ ਕੇ ਤੁਸੀਂ ਕਹੀ ਜਾਂਦੇ ਹੋ ਵੀ ਸਟਰਗਲ ਹੁੰਦਾ ਹਰ ਇੱਕ ਬੰਦੇ ਦਾ। ਕੋਈ ਬੰਦੇ ਵਿਚਾਰੇ ਪਿਓ ਦਾਦਿਆਂ ਦੀਆਂ ਸਾਂਭੀ ਜਾਂਦੇ ਨੇ, ਕੋਈ ਮੇਰੇ ਵਰਗਾ ਹੁਣ ਲੱਗਿਆ ਗਾ, ਪਰ ਇਹ 'ਚ ਸਟਰਗਲ ਹੈ, ਕੰਮ 'ਚ ਮਿਹਨਤ ਹੈ। ਜਦੋਂ ਤੁਸੀਂ ਆਪਦੇ ਜਾਨਵਰ ਖੜ੍ਹੇ ਕਰ ਲਏ, ਹਾਂ ਫੇਰ ਭਾਵੇਂ ਲੇਬਰ ਵਾਲੇ ਰੱਖ ਲਓ। ਹੁਣ ਮੈਂ ਉਹਨੂੰ ਸੁਣਾਉਣ ਲੱਗ ਗਿਆ ਗੱਲ, ਗੱਲ ਤੁਹਾਡੇ ਨਾਲ ਵੀ ਸਾਂਝੀ ਕਰਦਾ ਅੱਜ ਆ ਗਈ। ਗੱਲ ਘੱਟੋ ਘੱਟ ਵੀ 3-4 ਸਾਲ ਪੁਰਾਣੀ ਆ, 4 ਸਾਲਾਂ ਤੋਂ ਪਲੱਸ ਹੀ ਆ, 4 ਸਾਲ ਵਿਆਹ ਹੋਏ ਨੂੰ ਹੋ ਗਏ, ਉਦੋਂ ਮੇਰਾ ਵਿਆਹ ਸੀ। ਤੇ ਉਦੋਂ ਕੀ ਸੀ ਨਾ, ਬੱਕਰੀਆਂ ਸੂਆ ਪੈ ਗਿਆ, ਸੂਆ ਪੈ ਗਿਆ, ਦੋ ਲੇਬਰ ਤੇ ਬੰਦੇ ਰੱਖ ਲਏ ਮੈਂ। 1 ਮਿੰਟ ਦੀ ਗੱਲ ਆ, ਨਾਲੇ ਸ਼ਾਰਟਕਟ 'ਚ ਹੀ ਮੁਕਾ ਦੇਣੀ ਆਪਾਂ। ਲੇਬਰ ਤੇ ਬੰਦੇ ਰੱਖ ਲਏ, ਟੋਕਰਾ ਆਪਣੇ ਕੋਲੇ ਵੱਡਾ ਹੈਗਾ ਜਿਹਦੇ 'ਚ ਬੱਚੇ ਤਾੜਦਾ ਉਹਨਾਂ ਤੇ, ਬੱਕਰੀਆਂ ਸੂਆ ਪੈ ਗਿਆ। ਉਹਨਾਂ ਨੇ ਕੀ ਕੀਤਾ, ਥੱਲੇ ਕੰਬਲ ਵੀ ਵਿਛਾਇਆ ਵਿਚਾਰਿਆਂ ਨੇ, ਨੀਰਾ ਵੀ ਸੁੱਟਿਆ, ਵੀ ਸੁੱਕ ਵੀ ਸਿੱਟੀ, ਪਰ 3-4 ਦਿਨ ਵਿਆਹ ਆਰਾਮ ਨਾਲ ਲੱਗ ਹੀ ਜਾਂਦੇ, ਤੁਹਾਨੂੰ ਪਤਾ ਹੀ ਆ। ਹੁਣ ਆਹ ਵੇਖੋ, ਆਹ ਰਾਤ ਇੱਥੇ ਜਿਵੇਂ ਮੇਮਣੇ 10-11 ਤਾੜੇ ਸੀਗੇ ਤੇ ਇੱਕ ਦਿਨ 'ਚ ਹੀ ਮੰਨ ਕੇ ਚਲੋ ਇਹਨਾਂ ਨੇ ਕਿੰਨਾ ਚਿੱਕੜ ਕਰਤਾ। ਆਹ ਦੇਖ ਲਓ, ਗਾਚੀਆਂ ਪੱਟੀਆਂ ਜਾਣ ਲੱਗ ਗਈਆਂ, ਇੱਕ ਦਿਨ 'ਚ ਕਿੰਨਾ ਚਿੱਕੜ ਕਰਤਾ। ਤੇ ਤੁਸੀਂ ਐਂ ਸੋਚ ਲਓ ਵੀ 3-4 ਦਿਨਾਂ ਦੇ ਵਿੱਚ ਉਹੀ 10 ਮੇਮਣੇ ਕਿੰਨਾ ਚਿੱਕੜ ਕਰ ਦੇਣਗੇ। ਬਈ ਚਲੋ 2 ਦਿਨ ਬੱਚੇ ਵਿਚਾਰੇ ਤਕੜੇ ਸੀ, ਹੰਢੇ, ਤੀਜੇ ਦਿਨ ਬਈ ਬੱਚੇ ਦੋ ਬਿਮਾਰ ਹੋ ਗਏ। ਕਰਦੇ ਕਰਾਉਂਦੇ 9-10 ਮੇਮਣੇ ਹੋਣਗੇ, ਮੈਨੂੰ ਲੱਗਦਾ ਬਹੁਤੇ ਯਾਦ ਨਹੀਂ, 9-10 ਤਾਂ ਹੋਣੇ ਹੀ ਹੋਣੇ ਆ, 7-8 ਲਾ ਲਓ ਭਾਈ, ਦੋ ਘੱਟ ਲਾ ਲਓ, ਹਨਾ। ਮੇਰੇ ਸਾਰੇ ਹੀ ਮਰ ਗਏ ਸੀ ਬਾਈ ਉਹ, ਠੀਕ ਆ, ਕਿਉਂਕਿ ਠੰਡ ਦਾ ਟਾਈਮ ਸੀ, ਬੱਚਿਆਂ ਨੂੰ ਦੁੱਧ ਵੀ ਇਹਨਾਂ ਨੇ ਪਿਆਉਣਾ, ਪਰ ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਆਈ ਵੀ ਅਸੀਂ ਇਹਨਾਂ ਦੀ ਜਗ੍ਹਾ ਚੇਂਜ ਕਰਨੀ ਹੈ।
ਉਹ ਵੀ ਨੁਕਸਾਨ ਦਾ ਇੱਕ ਕਾਰਨ ਹੋ ਗਿਆ। ਲੇਬਰ ਵਾਲੇ ਹੁਣ ਬੰਦਿਆਂ ਨੂੰ ਆਪਾਂ ਐ ਨਹੀਂ ਮਾੜਾ ਕਹਿ ਸਕਦੇ ਵੀ ਜਾਣ ਕੇ ਨਹੀਂ ਕੀਤਾ। ਜਦੋਂ ਦੁੱਧ ਪਿਆ ਰਹੇ ਆ ਵਿਚਾਰੇ, ਡਾਹਣੀ ਟੱਪਾ ਵੀ ਮਾੜਾ ਮੋਟਾ ਰੱਖ ਰਹੇ ਆ, ਬੱਕਰੀਆਂ ਵੀ ਸਾਂਭ ਰਹੇ ਨੇ ਆਪਣੀਆਂ, ਪਰ ਉਹਨਾਂ ਦੇ ਇਹ ਦਿਮਾਗ 'ਚ ਨਹੀਂ ਆਈ ਵੀ ਡੇਲੀ ਦਾ ਚੇਂਜ ਕਰਨਾ। ਸੋਨੂੰ ਵੀ ਬਾਈ ਇਹੀ ਸਲਾਹ ਦਿੰਨਾ ਗਾ, ਕੰਮ ਸਟਾਰਟ ਕਰਨਾ, ਕੰਮ ਤੋਰਨਾ ਆਪਦੇ ਸਿਰ ਤੋਂ, ਠੀਕ ਆ, ਲੇਬਰ ਰੱਖ ਲਓ ਨਾਲ, ਪਲੱਸ ਰਹੋ ਆਪ। ਜ਼ਿੰਮੇਦਾਰੀ ਆਥਣ ਵਾਲੀ ਤੇ ਤੜਕੇ ਵਾਲੀ ਤੁਹਾਡੀ ਆਪਦੀ ਹੋਣੀ ਚਾਹੀਦੀ ਆ। ਬੱਚੇ ਸੰਭਾਲਣ ਦੀ ਜ਼ਿੰਮੇਦਾਰੀ ਤੁਹਾਡੀ ਆਪਦੀ ਹੋਣੀ ਚਾਹੀਦੀ ਆ। ਬਾਹਰ ਅੰਦਰ ਜਾਂਦੇ ਹੋ, ਸੀਰੀ ਰੱਖ ਰੱਖਿਆ, ਲੇਬਰਾ ਰੱਖ, ਉਹਨੂੰ ਕਹਿ ਦਿਓ ਬਾਈ ਜਿੰਨਾ ਪਾਤਾ ਠੀਕ ਆ, ਬਸ ਨਿਗਾਹ ਰੱਖ ਲਾ, ਪਾਣੀ ਧਰਦੀ, ਕੋਈ ਟੱਕਰ ਪੱਕਰ ਦੀ ਨਿਗਾਹ ਰੱਖ ਲਈ, ਬੱਕਰੀ ਸੂਣ ਵਾਲੀ ਦੀ ਨਿਗਾਹ ਰੱਖ ਲਈ, ਬੱਕਰੀਆਂ ਇੱਧਰ ਉੱਧਰ ਕੱਢਦੀ। ਇੰਨਾ ਖਾਣ ਪੀਣ ਦਾ ਤੁਹਾਡਾ ਆਪਦਾ ਹੋਣਾ ਚਾਹੀਦਾ। ਹੁਣ ਜਿਵੇਂ ਇੱਥੇ ਪਿੰਜਰਾ ਸੀ, 2 ਦਿਨ ਰਿਹਾ ਇੱਥੇ ਪਿੰਜਰਾ, ਸੁੱਕ ਬਦਲ ਦਿੰਨੇ ਆ, ਅੱਜ ਤੀਜਾ ਦਿਨ ਉੱਥੇ ਚੇਂਜ ਕਰਤਾ, ਫਿਰ ਉੱਥੇ ਚੇਂਜ ਕਰ ਦਾਂਗੇ, ਐਂ ਚੱਲੀ ਜਾਣਾ ਕੰਮ। ਹੁਣ ਜਿਵੇਂ ਮੀਂਹ ਦਾ ਮੌਸਮ ਹੈ, ਗਿੱਲ ਗਰੋਲਾ ਵਾਲਾ, ਠੀਕ ਆ, ਵੀ ਕੰਮ ਆਪਦੇ ਸਿਰ ਤੇ ਆਪਦੇ ਹੱਥੋਂ ਸਟਾਰਟ ਕਰ ਲਓ, ਜਦੋਂ ਪੈਰਾਂ ਤੇ ਹੋ ਗਏ ਤੁਹਾਡਾ ਆਪਦੇ ਮੋਹ ਪੈ ਜਾਣਾ। ਤੇ ਜਾਣਕਾਰੀ ਚੰਗੀ ਲੱਗੀ ਬਾਈ, ਸ਼ੇਅਰ ਕਰ ਦਿਓ। ਧੰਨਵਾਦ ਜੀ, ਜਿਉਂਦੇ ਰਹੋ।